ਸਤਿ ਸ਼੍ਰੀ ਅਕਾਲ ਜੀ, S K B Punjabi Kahaniya channel ਤੇ ਤੁਹਾਡਾ ਸਵਾਗਤ ਹੈ ਜੀ। ਜੇਕਰ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ, ਬੈਲ ਆਈਕਨ ਜ਼ਰੂਰ ਦਬਾ ਲੈਣਾ, ਜੋ ਕਿ ਤੁਹਾਨੂੰ ਆਉਣ ਵਾਲੀ ਹਰ ਇੱਕ ਕਹਾਣੀ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਸੋ ਸ਼ੁਰੂ ਕਰਦੇ ਹਾਂ ਜੀ ਆਪਣੀ ਅੱਜ ਦੀ ਕਹਾਣੀ। ਸਵਾਲ ਸਭ ਦੇ, ਹਾਂਜੀ ਵਿਆਹ ਕਦੋਂ ਕਰਵਾ ਰਹੇ ਹੋ? ਵਿਆਹ ਦੀ ਖੁਸ਼ਖਬਰੀ ਕਦੋਂ ਦੇਣੀ ਆ? ਹਾਂਜੀ ਮੈਡਮ, ਕਿੱਦਾਂ ਚੱਲ ਰਹੀ ਲਾਈਫ? ਪ੍ਰਮੋਸ਼ਨ ਕਦੋਂ ਕਰਵਾ ਰਹੇ ਹੋ? ਭਾਵ ਵਿਆਹ ਕਦੋਂ ਕਰਵਾ ਰਹੇ? ਜਵਾਬ, ਪਤਾ ਨਹੀਂ ਜੀ, ਜਦੋਂ ਘਰ ਦੇ ਕਰ ਦੇਣਗੇ। ਦੂਜੇ ਨੂੰ ਜਵਾਬ, ਜਦੋਂ ਰੱਬ ਨੇ ਚਾਹਿਆ ਉਦੋਂ ਹੋ ਜੂ। ਵਿਆਹ ਤੋਂ ਪਹਿਲਾਂ ਮੀਤ ਦੇ ਮਨ ਵਿੱਚ ਕਿੰਨੇ ਸਾਰੇ ਚਾਅ ਸਨ, ਜਿਵੇਂ ਹਰ ਕੁੜੀ ਦੇ ਹੁੰਦੇ। ਆਪਣੇ ਜੀਵਨ ਸਾਥੀ ਬਾਰੇ ਜਜ਼ਬਾਤ, ਉਸ ਨਾਲ ਕਿੰਨੇ ਸਾਰੇ ਸੁਪਨੇ, ਬੱਚੇ, ਪਿਆਰ, ਰਿਸਪੈਕਟ, ਵਫਾਦਾਰੀ, ਰਿਸ਼ਤੇ ਨਾਤੇ, ਸਾਰਾ ਪਰਿਵਾਰ ਤੇ ਹੋਰ ਬਹੁਤ ਕੁਝ। ਰਿਸ਼ਤਾ ਹੋਇਆ ਸਾਲ ਬੀਤ ਗਿਆ। ਇੱਕ ਦੂਜੇ ਨਾਲ ਗੱਲਾਂ ਬਾਤਾਂ ਕਰਦੇ ਕਰਦੇ ਤੇ ਇਹ ਸਾਲ ਕਿਵੇਂ ਬੀਤਿਆ ਪਤਾ ਵੀ ਨਾ ਚੱਲਿਆ। ਸੁਪਨੇ ਸੱਚ ਹੁੰਦੇ ਨਜ਼ਰ ਆ ਰਹੇ ਸਨ, ਜੋ ਵੀ ਕਦੇ ਦੇਖੇ ਸਨ, ਜੋ ਵੀ ਸੋਚਿਆ ਸੀ ਉਹੀ ਕੁਝ ਹੋ ਰਿਹਾ ਸੀ। ਮੀਤ ਦੇ ਵਿਆਹ ਤੋਂ ਪਹਿਲਾਂ ਦੀ ਜ਼ਿੰਦਗੀ ਵਿੱਚ ਉਸ ਨੂੰ ਸੁੱਖ ਸਹੂਲਤਾਂ ਤਾਂ ਬਹੁਤ ਸਨ, ਪੈਸੇ ਦੀ ਕੋਈ ਕਮੀ ਨਹੀਂ ਸੀ। ਆਪਣੀ ਮਰਜ਼ੀ ਨਾਲ ਚੀਜ਼ ਲੈਣੀ, ਮਰਜ਼ੀ ਦਾ ਖਾਣਾ, ਮਰਜ਼ੀ ਦਾ ਪਾਉਣਾ, ਕੋਈ ਰੋਕ ਟੋਕ ਵੀ ਨਹੀਂ ਸੀ। ਘਰ ਵਿੱਚ ਪਹਿਲਾ ਬੱਚਾ ਹੋਣ ਕਾਰਨ ਮੀਤ ਬਹੁਤ ਲਾਡਲੀ ਸੀ, ਮਾਂ-ਬਾਪ ਦੀ ਲਾਡਲੀ। ਦਾਦਾ ਵੀ ਨੌਕਰੀ ਕਰਦਾ ਸੀ ਤੇ ਡੈਡੀ ਵੀ, ਸਭ ਕੋਲੋਂ ਉਸ ਨੂੰ ਪੈਸੇ ਮਿਲਦੇ ਸਨ। ਪਰ ਦਿਨ ਕਦੇ ਇੱਕੋ ਜਿਹੇ ਨਹੀਂ ਰਹਿੰਦੇ। ਅਚਾਨਕ ਕੁਝ ਪਰੇਸ਼ਾਨੀਆਂ ਕਾਰਨ ਦਾਦੀ ਨੂੰ ਪੈਰਾਲਾਈਜ਼ ਅਟੈਕ ਹੋ ਗਿਆ, ਜਿਸ ਕਾਰਨ ਦਾਦੀ ਦੀ ਆਵਾਜ਼ ਚਲੀ ਗਈ, ਦਿਮਾਗ ਦਾ ਸੰਤੁਲਨ ਵਿਗੜ ਗਿਆ ਤੇ ਸਾਂਭਣ ਦੀ ਸਾਰੀ ਜ਼ਿੰਮੇਵਾਰੀ ਮੀਤ ਤੇ ਆ ਗਈ। ਭੂਆ ਆਉਂਦੀਆਂ ਤੇ ਆ ਕੇ ਚਲੀਆਂ ਜਾਂਦੀਆਂ, ਬਾਕੀ ਪਰਿਵਾਰ ਸਹਿਯੋਗ ਕਰਦਾ ਸਭ, ਪਰ ਸਭ ਤੋਂ ਵੱਡੀ ਜ਼ਿੰਮੇਵਾਰੀ ਮੀਤ ਦੀ ਸੀ, ਕਿਉਂਕਿ ਉਹ ਸ਼ੁਰੂ ਤੋਂ ਨਾਲ ਰਹਿ ਰਹੀ ਸੀ। ਦਵਾਈਆਂ ਤੋਂ ਲੈ ਕੇ ਸਭ ਕੁਝ ਮੀਤ ਕਰਦੀ ਸੀ, ਜਿਵੇਂ ਨਿੱਕੇ ਬੱਚੇ ਦਾ ਮਾਂ ਕਰਦੀ ਉਸ ਤਰ੍ਹਾਂ। ਨਹਾਉਣ ਤੋਂ ਲੈ ਬਾਥਰੂਮ ਤੱਕ ਸਭ ਕੁਝ ਆਪ ਕਰਨਾ। ਮੀਤ ਹੋਰੀਂ ਪੰਜ ਭੈਣਾਂ ਸਨ ਤੇ ਮੀਤ ਸਭ ਤੋਂ ਵੱਡੀ। ਉਹ ਇੰਨਾ ਪੜ੍ਹੀ ਸੀ ਕਿ ਜਿਸ ਨੂੰ ਤੁਸੀਂ ਜਮਾਤਾਂ ਕਹਿ ਲਵੋ, ਕਹਿ ਸਕਦੇ। ਲੋਕ ਲੋਕਾਂ ਦੀਆਂ ਉਹੀ ਗੱਲਾਂ, ਵਿਆਹ ਕਦੋਂ, ਵਿਆਹ ਕਦੋਂ, ਵਿਆਹ ਕਦੋਂ। ਘਰ ਦੇ ਹੀ ਪਰੇਸ਼ਾਨ ਨਹੀਂ ਹੁੰਦੇ, ਇਸ ਤੋਂ ਕੁੜੀ ਖੁਦ ਵੀ ਪਰੇਸ਼ਾਨ ਹੁੰਦੀ। ਚਾਹੇ ਕਿੰਨਾ ਵੀ ਕਹਿ ਲਓ, ਲੋਕਾਂ ਦਾ ਕੀ ਬੋਲੀ ਜਾਣ। ਮੁੰਡਾ ਲੱਭਿਆ ਮੀਤ ਦੀ ਪੜ੍ਹਾਈ ਦਾ ਤੀਸਰਾ ਹਿੱਸਾ। ਉਮਰਾਂ ਮੇਰੇ ਖਿਆਲ ਨਾਲ ਮਾਇਨੇ ਨਹੀਂ ਰੱਖਦੀਆਂ, ਜਦ ਦੋਨੋਂ ਸਮਝਦਾਰ ਹੋਣ। ਮੁੰਡਾ ਕੁੜੀ ਨਾਲੋਂ ਛੋਟਾ ਹੋਵੇ ਤਾਂ ਬੜਾ ਫਰਕ ਪੈ ਜਾਂਦਾ ਕਈ ਵਾਰ। ਵੈਸੇ ਇਹ ਆਪਣੇ ਤੇ ਵੀ ਡਿਪੈਂਡ ਕਰਦਾ ਤੁਸੀਂ ਕਿਵੇਂ ਨਿਭਾ ਰਹੇ ਹੋ। ਅਸੀਂ ਦੇਖਦੇ ਮੁੰਡੇ ਬੜੇ ਵਾਅਦੇ ਕਰਦੇ ਕਿ ਮੈਂ ਏਦਾਂ ਕਰੂੰ, ਓਦਾਂ ਕਰੂੰ ਤੇ ਵਿਆਹ ਤੋਂ ਬਾਅਦ ਸਭ ਉਲਟ ਹੁੰਦਾ। ਮੀਤ ਨੂੰ ਉਹ ਸਭ ਕੁਝ ਦਿੱਤਾ ਜੋ ਕੁਝ ਵੀ ਉਸਨੇ ਮੰਗਿਆ। ਸਾਰੇ ਚਾਅ ਬਾਪ ਵੱਲੋਂ ਪੂਰੇ ਕੀਤੇ ਗਏ। ਵਿਆਹ ਤੋਂ ਬਾਅਦ ਮੀਤ ਮਨਬੀਰ ਨਾਲ ਬਹੁਤ ਖੁਸ਼ ਸੀ। ਮਨਬੀਰ ਦੀ ਕਮਾਈ ਘੱਟ ਸੀ, ਫੇਰ ਵੀ ਉਹ ਖੁਸ਼ ਸਨ ਕਿ ਕਿਤੇ ਪੈਸੇ ਤਾਂ ਖਾ ਕੇ ਨਹੀਂ ਸੌਣਾ, ਹਰ ਚੀਜ਼ ਤਾਂ ਮਿਲ ਰਹੀ ਹੈ। ਅਸੀਂ ਉਸ ਸਮਾਜ ਵਿੱਚ ਰਹਿੰਦੇ ਹਾਂ ਜਿੱਥੇ ਵਿਆਹ ਤੋਂ ਕੁਝ ਮਹੀਨੇ ਬਾਅਦ ਸੱਸ ਸਹੁਰੇ ਪਰਿਵਾਰ ਤੇ ਖਾਸਕਰ ਗਵਾਂਢ ਇਹ ਪੁੱਛਦੇ, ਖੁਸ਼ਖਬਰੀ ਕਦੋਂ ਮਿਲ ਰਹੀ ਹੈ। ਮੀਤ ਤੇ ਮਨਬੀਰ ਅਜੇ ਬੱਚੇ ਬਾਰੇ ਨਹੀਂ ਸਨ ਸੋਚ ਰਹੇ। ਜਦ ਕੁਝ ਹੋਰ ਸਮਾਂ ਬੀਤ ਗਿਆ ਤਾਂ ਉਹਨਾਂ ਸੋਚਿਆ ਬੱਚਾ ਹੋਣਾ ਚਾਹੀਦਾ, ਪਰ ਦੇਣ ਵਾਲੇ ਨੇ ਜਦ ਦੇਣਾ, ਮਿਲਣਾ ਉਦੋਂ ਹੀ ਹੈ। ਇਹੋ ਜਿਹੇ ਟਾਈਮ ਵਿੱਚ ਡਾਕਟਰ ਲੱਭਦੇ ਅਸੀਂ, ਦਵਾਈਆਂ ਹੀ ਦਵਾਈਆਂ ਪੇਸ਼ ਪੈ ਜਾਂਦੀਆਂ। ਚੰਗੇ ਭਲੇ ਬੰਦੇ ਦੇ ਵੱਸ। ਆਪਣੀ ਸਹੇਲੀ ਨਾਲ ਮੀਤ ਨੇ ਆਪਣਾ ਇਹ ਦੁੱਖ ਸਾਂਝਾ ਕਰਨਾ ਤਾਂ ਸਹੇਲੀ ਨੇ ਹੌਸਲਾ ਦੇਣਾ ਤੇ ਸੋਚਣਾ ਇਨ੍ਹਾਂ ਚੀਜ਼ਾਂ ਦੀ ਇਨਸਾਨ ਨੂੰ ਲੋੜ ਕਿੰਨੀ ਹੁੰਦੀ ਹੈ, ਵਕਤ ਹੀ ਦੱਸਦਾ। ਮਨਬੀਰ ਦੀ ਸੋਚ ਦਾ ਉਸਨੇ ਜ਼ਿਕਰ ਕਰਨਾ ਕਿ ਬਹੁਤ ਫ਼ਰਕ ਹੈ। ਸਮਝਾ ਕੇ ਕਈ ਵਾਰ ਅੱਕ ਵੀ ਜਾਂਦੀ ਆਂ ਤੇ ਫੇਰ ਦੇਰ ਬਾਅਦ ਸਮਝ ਵੀ ਜਾਂਦੇ ਨੇ ਕਿ ਮੀਤ ਤੂੰ ਸਹੀ ਕਹਿ ਰਹੀ ਸੀ। ਉਹ ਮਾੜੀ ਘੜੀ ਸੀ ਜਿਸ ਦਿਨ ਮਨਬੀਰ ਮੰਜੇ ਤੇ ਪੈ ਗਿਆ ਤੇ ਮੀਤ ਤੇ ਸਾਰੀ ਜ਼ਿੰਮੇਵਾਰੀ ਫਿਰ ਪੈ ਗਈ। ਉਹੀ ਕੁਝ ਜੋ ਦਾਦੀ ਟਾਈਮ ਕਰਦੀ ਸੀ। ਬੈਠ-ਬੈਠ ਕੇ ਬੰਦਾ ਕਿੰਨਾ ਖਿਝ ਜਾਂਦਾ, ਕਿੰਨਾ ਗੁੱਸਾ ਕਰਦਾ, ਉਹੀ ਮਨਬੀਰ ਕਰਦਾ। ਹਸਪਤਾਲ ਕਿੰਨੇ-ਕਿੰਨੇ ਦਿਨ ਮੀਤ ਨੇ ਕੱਟਣੇ। ਬਾਕੀ ਵੀ ਆਉਂਦੇ ਪਰ ਘਰਵਾਲੀ ਦੇ ਫਰਜ਼ ਤਾਂ ਮੀਤ ਦੇ ਹੀ ਸੀ ਜੋ ਉਹ ਪੂਰੇ ਕਰਦੀ ਸੀ। ਮੀਤ ਕਿੰਨੀ ਦੁਖੀ ਸੀ, ਮੈਂ ਮਹਿਸੂਸ ਕਰ ਸਕਦੀ ਹਾਂ। ਉਹ ਖੁਦ ਕੀ ਮਹਿਸੂਸ ਕਰਦੀ ਹੋਏਗੀ, ਉਸ ਤੋਂ ਜ਼ਿਆਦਾ ਕੋਈ ਨਹੀਂ ਜਾਣ ਸਕਦਾ। ਬੱਚਾ ਹੋਵੇ ਬੰਦੇ ਦਾ ਦੁੱਖ ਵੰਡਿਆ ਜਾਂਦਾ, ਉਸ ਤੇ ਉਹ ਵੀ ਬੋਝ ਸੀ। ਘਰਵਾਲਾ ਮੰਜੇ ਤੇ ਪਿਆ, ਉਸ ਤੇ ਉਹ ਵੀ ਬੋਝ ਸੀ। ਘਰ ਵਾਲੇ ਘਰ ਦੇ ਕੰਮ-ਕਾਰ ਕੀ ਸੋਚਦੇ ਸਭ, ਉਹ ਵੀ ਬੋਝ। ਖਰਚੇ ਪੈਸੇ ਕਿੱਥੋਂ ਆਉਣੇ, ਉਹ ਵੀ ਬੋਝ। ਦੱਸੇ ਕਿਸਨੂੰ, ਇਹ ਵੀ ਬੋਝ। ਉਹ ਕਿਸ ਕੋਲ ਰੋਵੇ ਹੁਣ। ਮੰਮੀ-ਡੈਡੀ ਨੂੰ ਦੁਖੀ ਨਹੀਂ ਕਰ ਸਕਦੀ, ਉਹ ਪਹਿਲਾਂ ਬਹੁਤ ਕਰ ਚੁੱਕੇ। ਹਰ ਕਿਸੇ ਨਾਲ ਏਦਾਂ ਨਹੀਂ ਹੁੰਦਾ ਤੇ ਵਾਹਿਗੁਰੂ ਕਰੇ ਹੋਵੇ ਵੀ ਨਾ ਕਦੇ ਕਿਸੇ ਨਾਲ। ਪਰ ਇਹ ਗੱਲ ਜ਼ਰੂਰ ਸੋਚਦੀ ਹਾਂ ਕਿ ਜਿਹੜੇ ਲੋਕ ਵਿਆਹ ਦਾ ਹੀ ਹਰ ਟਾਈਮ ਪੁੱਛਦੇ ਰਹਿੰਦੇ, ਕੀ ਉਹ ਲੋਕ ਦੁੱਖ ਟਾਈਮ ਨਾਲ ਖੜ੍ਹਦੇ ਆ ਕੇ? ਜਿਸ ਨੇ ਵਿਆਹ ਕਰਵਾਉਣਾ ਉਹਨੇ ਉਹਦੇ ਨਾਲੋਂ ਵੀ ਜ਼ਿਆਦਾ ਫਿਕਰ ਲੋਕਾਂ ਨੂੰ ਕਿਉਂ ਲੋਕ ਕਿਉਂ ਕਰਦੇ ਨੇ ਕਿ ਕੁੜੀ ਉਹਨਾਂ ਦੇ ਘਰ ਦਾ ਖਾਂਦੀ ਏ। ਜਿਨ੍ਹਾਂ ਜੰਮਿਆ ਹੁੰਦਾ ਉਹਨਾਂ ਦੀ ਫਿਕਰ ਨਾਲੋਂ ਵੀ ਜ਼ਿਆਦਾ ਫਿਕਰ ਰੱਖਦੇ ਵਿਆਹ ਕਦੋਂ ਕਰਾਉਣਾ ਪੁੱਛਣ ਵਾਲੇ, ਫਿਰ ਦੁੱਖ ਵਿੱਚ ਆਣ ਸਾਥ ਕਿਉਂ ਨਹੀਂ ਦਿੰਦੇ ਜਾਂ ਸੂਲੀ ਚਾੜ੍ਹ ਕੇ ਹੀ ਦੁਨੀਆ ਖੁਸ਼ ਹੁੰਦੀ ਹੈ। ਸੋ ਇਹ ਸੀ ਜੀ ਆਪਣੀ ਅੱਜ ਦੀ ਕਹਾਣੀ। ਜੇਕਰ ਕਹਾਣੀ ਪਸੰਦ ਆਈ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ। ਸੋ ਮਿਲਦੇ ਹਾਂ ਜੀ ਇੱਕ ਨਵੀਂ ਕਹਾਣੀ ਨਾਲ, ਤਦ ਤੱਕ ਲਈ ਧੰਨਵਾਦ।